ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਵੀਡੀਓ ਦੀ ਸਟਾਰਟਿੰਗ ਵਿੱਚ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਹੁਣ ਗੱਲਬਾਤ ਸ਼ੁਰੂ। ਅੱਜ ਦੇਖੋ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਸਮਾਜ 'ਚ ਬਹੁਤ ਜ਼ਿਆਦਾ ਚੱਲ ਪਈ, ਕਿਉਂਕਿ ਦੁਨੀਆ ਨੇ ਕਮਾਉਣਾ ਛੱਡਤਾ, ਇਹਨਾਂ ਕੰਮਾਂ ਤੇ ਹੀ ਹੋ ਗਈ। ਕੋਈ ਵੀ ਕੰਮ ਹੈ, ਦੋ ਨੰਬਰੀ ਕਰਨਾ ਹੈ, ਕਿਸੇ ਤਰ੍ਹਾਂ ਦਾ ਵੀ ਹੋਵੇ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਇੱਜ਼ਤ ਦੀ ਕੋਈ ਖਾਸ ਪਰਵਾਹ ਨਹੀਂ ਹੈਗੀ। ਪੈਸਾ ਚਾਹੀਦਾ, ਭਾਵੇਂ ਇੱਜ਼ਤਾਂ ਦਾਅ ਤੇ ਲੱਗ ਜਾਣ। ਦੁਨੀਆਂਦਾਰੀ ਨੇ ਪੈਸਾ ਮੁੱਖ ਰੱਖ ਲਿਆ। ਹੁਣ ਸਾਨੂੰ ਜਿਹੜੀ ਸਟੋਰੀ ਆਈ ਹੈ, ਉਹ ਕਿਸੇ ਭੈਣ ਨੇ ਸਟੋਰੀ ਭੇਜੀ ਹੈ। ਕਹਿੰਦੀ, ਭੈਣੇ ਅਸੀਂ ਇੰਨੇ ਕੁ ਦੁਖੀ ਹਾਂ, ਇੰਨੇ ਕੁ ਦੁਖੀ ਹਾਂ, ਕਹਿੰਦੀ ਵੀ ਭਲੇ ਦਾ ਟਾਈਮ ਨਹੀਂ ਔਰ ਨੀਵੀਂ ਸੋਚ ਰੱਖਣ ਦਾ ਟਾਈਮ ਨਹੀਂ। ਅਸੀਂ ਨਿਮਾਣੇ ਜਿਹੇ ਪਣ ਨਾਲ ਬਹੁਤ ਬੜੇ ਬੜੇ ਫੈਸਲੇ ਕਰ ਜੰਨੇ ਆ ਆਪਣੇ ਭੋਲੇ ਮਨ ਨਾਲ। ਕਹਿੰਦੀ, ਭੈਣ ਮੇਰੀਏ, ਕਹਿੰਦੀ ਅਸੀਂ ਵਿਆਹਿਆ ਆਪਣਾ ਬੇਟਾ। ਜਦੋਂ ਬੇਟਾ ਬੇਟੇ ਦਾ ਰਿਸ਼ਤਾ ਕੀਤਾ, ਕਹਿੰਦੀ ਸਾਡੀ ਇੱਕੋ ਸੋਚ ਤੀ ਬਈ ਅਸੀਂ ਕੁੜੀ ਹੈ ਜਿਹੜੀ ਉਹ ਮੀਡੀਅਮ ਘਰ ਦੀ ਲੈਣੀ ਹੈ। ਕਹਿੰਦੀ ਸਾਡਾ ਚਲੋ ਕਾਰੋਬਾਰ ਮਹਾਰਾਜ ਦੀ ਕਿਰਪਾ ਨਾਲ ਬਥੇਰਾ ਹੈ। ਕਹਿੰਦੀ ਸਾਡੀ ਇਹੀ ਖੁਆਇਸ਼ ਤੀ ਬਈ ਤਕੜੇ ਘਰਾਂ ਦੀਆਂ ਕੁੜੀਆਂ ਤਾਂ ਤਕੜੇ ਘਰਾਂ 'ਚ ਚਲੇ ਜਾਂਦੀਆਂ ਨੇ, ਜਿਹੜੇ ਮੀਡੀਅਮ ਘਰਾਂ ਦੀਆਂ ਕੁੜੀਆਂ ਹੁੰਦੀਆਂ ਨੇ ਉਹਨਾਂ ਦੀਆਂ ਦਿਲ ਦੀਆਂ ਦਿਲ 'ਚ ਰਹਿ ਜਾਂਦੀਆਂ ਨੇ, ਉਹ ਗਾਹਾਂ ਵੀ ਅਗਲਾ ਉਹੋ ਜਿਹਾ ਹੀ ਆਪਣੇ ਬਰਾਬਰ ਦਾ ਹੀ ਘਰ ਟੋਲਦਾ। ਕਹਿੰਦੀ ਇਹ ਸਾਨੂੰ ਆਏਂ ਤਾਂ ਵੀ ਧੀ ਭੈਣ ਅਕਲ ਵਾਲੀ ਮਿਲ ਜਵੇ, ਇੱਜ਼ਤ ਵਾਲੀ ਮਿਲ ਜਵੇ, ਬਈ ਅਸੀਂ ਇਹ ਨਹੀਂ ਦੇਖਣਾ ਵੀ ਸਾਡੇ ਅਗਲੇ ਬਰਾਬਰ ਦੇ ਆ, ਸਾਨੂੰ ਆਹ ਦੇਣਗੇ, ਸਾਨੂੰ ਆਹ ਦੇਣਗੇ, ਸਾਡੀ ਕੋਈ ਡਿਮਾਂਡ ਨਹੀਂ ਥੀ। ਕਹਿੰਦੀ ਡੱਕੇ ਦੀ ਡਿਮਾਂਡ ਨਹੀਂ ਕਰੀ ਅਸੀਂ। ਕਹਿੰਦੀ ਅਸੀਂ ਆਪਣਾ ਪੰਜ ਸੱਤ ਬੰਦੇ ਜਾ ਕੇ ਅਸੀਂ ਵਿਆਹ ਲਿਆਏ, ਕੋਈ ਦਾਜ ਨਹੀਂ, ਕੋਈ ਦਹੇਜ ਨਹੀਂ, ਕੋਈ ਮੁੰਦੀਆਂ ਛੱਲੇ ਨਹੀਂ, ਕੁਛ ਨਹੀਂ। ਕਹਿੰਦੀ ਬਸ ਅਸੀਂ ਆਪਣੀ ਸੋਚ ਉਹੀ ਰੱਖੀ ਹੈ ਵੀ ਚੱਲ ਕਿਸੇ ਮੀਡੀਅਮ ਘਰ ਦੀ ਧੀ ਭੈਣ ਸਾਡੇ ਘਰ ਆ ਜਾਵੇ, ਪਰ ਲਾਇਕ ਹੋਵੇ। ਹੁਣ ਕਹਿੰਦੀ ਇਸ ਰਿਸ਼ਤੇ ਚੋਂ ਨਿਕਲਿਆ ਕੀ ਉਹ ਭੈਣੇ ਮੈਂ ਤੈਨੂੰ ਦੱਸਦੀ ਹਾਂ। ਕਹਿੰਦੀ ਕੁੜੀ ਥੋੜ੍ਹਾ ਟਾਈਮ ਟਿਕੀ ਰਹੀ, ਥੋੜ੍ਹਾ ਟਾਈਮ ਟਿਕੀ ਰਹੀ। ਦੇਖੋ, ਮੈਂ ਇੱਕ ਗੱਲ ਹੋਰ ਜ਼ਰੂਰ ਕਹੂੰਗੀ, ਕਈਆਂ ਨੂੰ ਸ਼ਾਇਦ ਸ਼ਾਇਦ ਮੇਰੀ ਗੱਲ ਚੁੱਭ ਜਵੇ, ਵੀ ਜਿਹੜੀਆਂ ਧੀਆਂ ਭੈਣਾਂ, ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਕਿਉਂਕਿ ਦੁਨੀਆ ਸਾਰੀ ਇੱਕਸਾਰ ਦੀ ਨਹੀਂ ਹੈਗੀ। ਕੁਛ ਲੋਕ ਚੰਗੇ ਨੇ, ਕੁਛ ਮਾੜੇ ਨੇ, ਕੁਛ ਰੱਜੀਆਂ ਰੂਹਾਂ ਵਾਲੇ ਨੇ, ਕੁਛ ਰੱਜ ਕੇ ਵੀ ਭੁੱਖੇ ਨੇ। ਬਹੁਤ ਕੁੜੀਆਂ ਇੱਦਾਂ ਦੀਆਂ ਦੇਖੀਆਂ ਜਿਹੜੀਆਂ ਮੀਡੀਅਮ ਘਰਾਂ ਚੋਂ ਤਕੜੇ ਘਰਾਂ 'ਚ ਚਲੇ ਜਾਂਦੀਆਂ ਨੇ, ਉੱਥੇ ਇੱਕ ਲਾਹੁੰਦੀਆਂ ਨੇ, ਇੱਕ ਪਾਉਂਦੀਆਂ ਨੇ।
ਉਹਨਾਂ ਨੂੰ ਫੰਗ ਲੱਗ ਜਾਂਦੇ ਨੇ, ਉਹਨਾਂ ਨੂੰ ਫਿਰ ਬ੍ਰਾਂਡਾਂ ਦਾ ਪਤਾ ਲੱਗ ਜਾਂਦਾ ਹੈ ਵੀ ਬ੍ਰਾਂਡ ਕਿਹਨੂੰ ਕਹਿੰਦੇ ਨੇ। ਫਿਰ ਉਹ ਸਾਰੇ ਟੱਬਰ ਨੂੰ ਉਂਗਲਾਂ 'ਤੇ ਨਚਾਉਂਦੀਆਂ ਨੇ, ਠੀਕ ਹੈ। ਉਹਨਾਂ ਨੂੰ ਇਹ ਨਹੀਂ ਹੈਗਾ ਵੀ ਪਰਮਾਤਮਾ ਨੇ ਸ਼ੁਕਰ ਹੈ ਸਾਨੂੰ ਇਹੋ ਜਿਹਾ ਘਰ ਬਖਸ਼ਿਆ, ਇਹੋ ਜਿਹੇ ਘਰ ਅਸੀਂ ਵਿਆਹ ਕੇ ਆਈਆਂ, ਅਸੀਂ ਆਪਣਾ ਕਹਿੰਦੇ ਹੁੰਦੇ ਨੇ ਅਕਲ ਨਾਲ ਰਹੀਏ, ਸਾਰੇ ਟੱਬਰ ਦਾ ਦਿਲ ਜਿੱਤੀਏ, ਰੱਜ ਰੱਜ ਖਾਈਏ, ਰੱਜ ਰੱਜ ਪਹਿਨੀਏ। ਉਹ ਪੁੱਠੇ ਪਾਸੇ ਨੂੰ ਚੱਲ ਪੈਂਦੀਆਂ ਨੇ। ਉਹਨਾਂ ਨੂੰ ਆਏਂ ਹੁੰਦਾ ਵੀ ਬਸ ਅਸੀਂ ਉਹ ਚਤਰੋਂ ਆਏ, ਅਸੀਂ ਉਹ ਸਭ ਕੁਛ ਐ। ਬਹੁਤ ਕੁੜੀਆਂ ਇੱਦਾਂ ਦੀਆਂ ਹੁੰਦੀਆਂ, ਬਹੁਤ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਰੱਜੇ ਘਰਾਂ 'ਚੋਂ ਆਉਂਦੀਆਂ ਨੇ, ਗਾਹਾਂ ਸਹੁਰੇ ਘਰ ਭਾਵੇਂ ਮਾੜਾ ਮੋਟਾ ਰੱਤੀ ਭਰ ਉਹਨਾਂ ਦਾ ਕੰਮ ਠੀਕ ਠੀਕ ਹੋਵੇ, ਉੱਥੇ ਵੀ ਹੱਸ ਕੇ ਗੁਜ਼ਾਰਾ ਕਰ ਲੈਂਦੀਆਂ ਨੇ, ਕਿਉਂਕਿ ਉਹਨਾਂ ਦੀਆਂ ਰੂਹਾਂ ਪਿੱਛੋਂ ਹੀ ਰੱਜੀਆਂ ਹੋਈਆਂ ਹੁੰਦੀਆਂ ਨੇ। ਉਹਨਾਂ ਨੂੰ ਵਾਧੇ ਘਾਟੇ ਦਾ ਕੋਈ ਫਰਕ ਨਹੀਂ ਹੁੰਦਾ। ਉਹਨਾਂ ਨੂੰ ਨਹੀਂ ਹੁੰਦਾ ਵੀ ਸਾ ਅਸੀਂ ਮੀਡੀਅਮ ਪਹਿਨਦੀਆਂ, ਉਹਨਾਂ ਨੂੰ ਨਹੀਂ ਹੁੰਦਾ ਵੀ ਅਸੀਂ ਕਿੱਦਾਂ ਰਹਿਣਾ, ਕਿੱਦਾਂ ਸਹਿਣਾ, ਕਿਉਂਕਿ ਉਹਨਾਂ ਉਹ ਸਾਰੇ ਪਾਸਿਓਂ ਰੱਜੀਆਂ ਹੋਈਆਂ ਹੁੰਦੀਆਂ ਨੇ। ਉਹ ਕਹਿੰਦੇ ਹੁੰਦੇ ਨੇ ਨਾ, ਇਨਸਾਨ ਅੰਦਰੋਂ ਰੱਜਿਆ ਹੋਇਆ ਚਾਹੀਦਾ, ਘਰ ਵੜਿਆਂ ਨਾਲ ਨਹੀਂ ਕੋਈ ਰੱਜਦਾ ਹੁੰਦਾ, ਠੀਕ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਸ ਭੈਣ ਨੇ ਜਿਹੜੀ ਗੱਲ ਕਰੀ, ਉਹ ਕਹਿੰਦੀ ਭੈਣੇ ਥੋੜ੍ਹਾ ਚਿਰ ਕੁੜੀ ਸੈੱਟ ਰਹੀ, ਕਹਿੰਦੀ ਉਦੋਂ ਬਾਅਦ ਕਹਿੰਦੀ ਮੁੰਡੇ ਨੂੰ ਤੰਗ ਕਰਨਾ ਉਹਨੇ ਸ਼ੁਰੂ ਕਰਤਾ, ਮੁੰਡੇ ਨੂੰ ਸਾਡੇ ਖਿਲਾਫ ਕਰਨਾ ਸ਼ੁਰੂ ਕਰਤਾ। ਕਹਿੰਦੀ ਕੁਛ ਚਿਰ ਤਾਂ ਮੁੰਡਾ ਉਹਦੇ ਮਗਰ ਲੱਗ ਕੇ ਚੱਲਿਆ, ਮਗਰ ਲੱਗ ਕੇ ਚੱਲਿਆ। ਜਦੋਂ ਕਹਿੰਦੀ ਫਿਰ ਅਸੀਂ ਸਿੱਧੇ ਹੋ ਗਏ, ਕਹਿੰਦੀ ਅਸੀਂ ਕਿਹਾ ਵੀ ਅਸੀਂ ਸੋਚਿਆ ਕੀ ਤਾਂ ਬਣ ਕੀ ਗਿਆ, ਰਿਸ਼ਤਾ ਅਸੀਂ ਕੀ ਸੋਚ ਕੇ ਕਰਿਆ ਤਾਂ ਰਿਸ਼ਤਾ ਨਿਕਲਿਆ ਕੀ। ਕਹਿੰਦੀ ਫੇਰ ਭਾਈ ਅਸੀਂ ਮੁੰਡਾ ਸਮਝਾਇਆ ਬੈਠ ਕੇ, ਕਹਿੰਦੀ ਅਸੀਂ ਕਿਹਾ ਵੀ ਦੇਖ ਇਹ ਤਾਂ ਬੜਾ ਮਾੜਾ ਕੰਮ ਹੈ, ਇਹ ਤਾਂ ਕਿਸੇ ਦੀ ਆਏ ਗਏ ਦੀ ਇੱਜ਼ਤ ਨਹੀਂ ਕਰਦੀ, ਕਿਸੇ ਨੂੰ ਸਿੱਧੇ ਮੂੰਹ ਨਹੀਂ ਬੋਲਦੀ, ਇਹ ਤਾਂ ਸਾਨੂੰ ਮੂੰਹ ਪਾੜ ਪਾੜ ਬੋਲਦੀ ਹੈ ਸੱਸ ਸਹੁਰੇ ਨੂੰ, ਤੇਰੀ ਆ ਤੇਰੀ ਇੱਜ਼ਤ ਨਹੀਂ ਕਰਦੀ। ਮੁੰਡੇ ਨੂੰ ਕਿਹਾ ਬਈ ਫਿਰ ਆਪਾਂ ਵਿਆਹ ਵੀ ਐ ਨਾ ਸੁੱਕੇ ਸਿੱਧੇ 'ਚ ਕਰਿਆ, ਕੋਈ ਆਏ ਨਹੀਂ ਨਾ ਤਾਂ ਕੋਈ ਡਿਮਾਂਡ ਕਰੀ ਹੈ, ਠੀਕ ਹੈ, ਆਪਣੇ ਘਰ ਕਾਹਦਾ ਘਾਟਾ ਹੈ। ਇਹ ਤਾਂ ਉਲਟਾ ਇਹਨੇ ਸਿਰ ਝੁਕਾ ਕੇ ਰਹਿਣਾ ਤਾਂ ਕੀ ਹੈ, ਇਹ ਤਾਂ ਇਹਨੇ ਤਾਂ ਸਾਨੂੰ ਉਂਗਲਾਂ 'ਤੇ ਨਚਾਉਣਾ ਸ਼ੁਰੂ ਕਰਤਾ। ਮੁੰਡੇ ਨੂੰ ਫਿਰ ਉਹਨਾਂ ਨੇ ਕਿਹਾ, ਮਾਂ ਬਾਪਾਂ ਨੇ, ਕਹਿੰਦੇ ਫਿਰ ਤੇਰੀ ਜ਼ਿੰਦਗੀ ਕਿਵੇਂ ਪੂਰੀ ਹੋਊਗੀ? ਆਪਾਂ ਨੇ ਜੇ ਤਾਂ ਭਾਈ ਇਹਨਾਂ ਤੋਂ ਕੋਈ ਡਿਮਾਂਡ ਕਰੀ ਹੋਵੇ ਫੇਰ ਤਾਂ ਹੈ, ਜਦ ਕੋਈ ਡਿਮਾਂਡ ਨਹੀਂ ਕਰੀ, ਸਿਰਫ ਕੁੜੀ ਮੰਗੀ ਹੈ, ਕੁੜੀ ਉਹ ਇਹੀ ਜਿਹੀ ਨਿਕਲ ਜਾਵੇ, ਫੇਰ ਇਹੋ ਜਿਹੇ ਰਿਸ਼ਤੇ ਤੋਂ ਕੀ ਕਰਨਾ, ਕਦ ਮੁੰਡੇ ਦੀ ਜ਼ਿੰਦਗੀ ਪੂਰੀ ਹੋਊ ਜਿਹੜੀ ਅੱਜ ਖਿਲਾਰੇ ਪਾਉਣ ਲੱਗ ਗਈ ਘਰ 'ਚ। ਕਹਿੰਦੇ ਵੀ ਅਸੀਂ ਕੀ ਕਰਿਆ, ਅਸੀਂ ਫਿਰ ਮਾਂ ਬਾਪ ਕਹਿੰਦੇ ਵੀ ਅਸੀਂ ਸਿੱਧੇ ਹੋ ਗਏ। ਕਹਿੰਦੇ ਅਸੀਂ ਕਿਹਾ ਵੀ ਤੁਸੀਂ ਐਂ ਕਰੋ ਵੀ ਕੋਈ ਗੱਲ ਨਹੀਂ, ਅਸੀਂ ਉਹ ਗਲਤ ਸਹੀ, ਤੁਸੀਂ ਭਾਈ ਸਾਡਾ ਹਿਸਾਬ ਕਿਤਾਬ ਕਰ ਦਿਓ।
ਅਸੀਂ ਤੁਹਾਤੋਂ ਕੁਛ ਨਹੀਂ ਲੈਣਾ ਕੋਈ, ਅਸੀਂ ਕਾਸੇ ਦਾ ਵੀ ਜਦ ਲੱਤਾ ਦਿੱਤਾ ਹੀ ਨਹੀਂ, ਆਪਾਂ ਕਿਹੜਾ ਕਾਸੇ ਦਾ ਮੋੜ ਮੜਈਆ ਕਰਨਾ। ਠੀਕ ਹੈ, ਠੀਕ ਹੈ, ਅਸੀਂ ਜੋ ਆਪਣੀ ਪਾਰਟੀ ਸ਼ਾਲਟੀ ਕਰੀ ਤੀ, ਅਸੀਂ ਆਪਣੇ ਘਰ ਕਰੀ ਤੀ, ਤੁਹਾਡਾ ਕੋਈ ਡੱਕੇ ਦਾ ਖਰਚਾ ਕਰਾਇਆ ਨਹੀਂ ਹੈਗਾ, ਵੀ ਤੁਸੀਂ ਸਾਡੇ ਨਾਲ ਹਿਸਾਬ ਕਰ ਲਓ। ਤੁਸੀਂ ਦੇਖੋ ਵੀ ਇਹ ਕਿੱਡੀ ਨੇਰ ਕਰਦੀ ਹੈ। ਅਗਲਾ ਜਦ ਪੰਜ ਸੱਤ ਬੰਦੇ ਜਾ ਕੇ ਵਿਆਹ ਲਿਆਏ, ਕੋਈ ਖਰਚਾ ਨਹੀਂ ਕੀਤਾ, ਕੋਈ ਦਾਜ ਨਹੀਂ, ਕੋਈ ਮੁੰਦੀ ਨਹੀਂ, ਕੋਈ ਛੱਲਾ ਨਹੀਂ, ਕੋਈ ਹੋਰ ਨਹੀਂ। ਕੁੜੀ ਨੇ ਕੀ ਕਰਿਆ, ਜਾ ਕੇ ਪੇਕੀ ਬਹਿ ਗਈ। ਪਤਾ ਨਹੀਂ ਆਪ ਦਾ ਦਿਮਾਗ ਕਹਿੰਦੇ ਕੰਮ ਕਰਿਆ, ਪਤਾ ਨਹੀਂ ਕਿਸੇ ਨੇ ਮੱਤ ਦੇਤੀ ਵੀ ਤਕੜੇ ਨੇ ਝਾੜ ਲਓ ਜਿੰਨੇ ਝਾੜ ਹੁੰਦੇ ਨੇ। ਤੁਹਾਨੂੰ ਪਤਾ ਵੀ ਕੁੜੀਆਂ ਦੀ ਸੁਣਵਾਈ ਹੋ ਜਾਂਦੀ ਹੈ, ਕਾਨੂੰਨ ਵੀ ਕੁੜੀਆਂ ਦੀ ਸੁਣਦਾ ਹੈ। ਕੁੜੀ ਨੇ ਦਾਜ ਦਾ ਕੇਸ ਪਾਤਾ, ਕਹਿੰਦੀ ਦਾਜ ਮੰਗਦੇ ਨੇ, ਮੈਨੂੰ ਕੁੱਟਦੇ ਨੇ, ਮੈਨੂੰ ਮਾਰਦੇ ਨੇ, ਮੇਰੇ ਵਾਲ ਪੱਟਦੇ ਨੇ, ਮੈਨੂੰ ਮਿਹਣੋ ਮਿਹਣੀ ਹੁੰਦੀ ਆ ਸੱਸ, ਵੀ ਸਾਤੇ ਦਾਜ ਮੰਗਦੇ ਨੇ, ਵੀ ਅਸੀਂ ਤਾਂ ਗਲਤੀ ਕਰ ਲਈ, ਦਾਜ ਨਹੀਂ ਲੱਤਾ, ਤੁਸੀਂ ਦਾਜ ਨਹੀਂ ਸਾਨੂੰ ਦਿੱਤਾ, ਨਾ ਅਸੀਂ ਤੁਹਾਤੋਂ ਲੱਤਾ, ਵੀ ਸਾਨੂੰ ਤਾਂ ਦਾਜ ਦਿਓ। ਫਸ ਗਏ ਅਗਲੇ ਮੁੰਡੇ ਵਾਲੇ। ਇਹ ਬਹੁਤ ਕੁਛ ਚੱਲਿਆ ਹੋਇਆ ਜੀ, ਬਹੁਤ ਕੁਛ ਚੱਲਿਆ ਹੋਇਆ। ਮੈਂ ਤਾਂ ਹੀ ਕਹਿੰਦੀ ਆ ਵੀ ਰਿਸ਼ਤਾ ਤਾਂ ਬਰਾਬਰ ਦੇ ਘਰ 'ਚ ਕਰੇ, ਬਰਾਬਰ ਦੇ ਘਰ 'ਚ ਕਰੇ। ਜਿੱਥੇ ਤਾਂ ਅਗਲੇ ਕਹਿ ਦਿੰਦੇ ਨੇ ਅਸੀਂ ਦਾਜ ਲੈਣਾ ਨਹੀਂ, ਉੱਥੇ ਤਾਂ ਕੁੜੀਆਂ ਨੂੰ ਵੀ ਫਿਰ ਕੁੜੀਆਂ ਵੀ ਸਿਰ 'ਤੇ ਬਹਿ ਜਾਂਦੀਆਂ ਨੇ ਸਹੁਰੇ ਘਰ ਜਾ ਕੇ। ਅਗਲੇ ਨੂੰ ਪਤਾ ਹੁੰਦਾ ਬਈ ਇਹ ਟਰੰਕ 'ਚ ਚਾਰ ਸੂਟ ਲੈ ਕੇ ਆਈਆਂ, ਮੇਰਾ ਕੀ ਵਿਗਾੜ ਲੈਣਗੇ, ਕਿਹੜਾ ਮੇਰੇ ਪਿਓ ਦਾ ਕੋਈ ਖਰਚਾ ਹੋਇਆ। ਜੇ ਪਿਓ ਦਾ ਖਰਚਾ ਹੋਇਆ ਹੋਵੇ, ਪੱਚੀ ਤੀਹ ਲੱਖ ਲੱਗਿਆ ਹੋਵੇ, ਤਾਂ ਅਗਲੀ ਸੋਚ ਕੇ ਗੱਲ ਕਰਦੀ ਹੈ। ਅਗਲੀ ਨੂੰ ਪਤਾ ਹੈ ਵੀ ਬਾਪੂ ਦਾ ਮੈਂ ਚਾਰੇ ਖੁੰਝੇ ਹਿਲਾ ਕੇ ਤਾਂ ਆਈ ਹਾਂ। ਭਲੇ ਦਾ ਵੀ ਟਾਈਮ ਨਹੀਂ ਰਿਹਾ। ਮੈਂ ਤਾਂ ਕਹਿੰਦੀ ਫਿਰ ਇੱਕਣੇ ਕਰੇ, ਮੰਗ ਕੇ ਕਿਸੇ ਤੇ ਲਓ ਨਾ, ਜਿਹੜਾ ਕੋਈ ਅਗਲਾ ਆਪਣੀ ਧੀ ਨੂੰ ਦਿੰਦਾ ਦੇ ਦੇਵੇ, ਫਿਰ ਇੱਕਣੇ ਚੱਲ ਹੋਊਗਾ। ਹੁਣ ਮੰਗੋ ਨਾ ਕਿਸੇ ਤੇ ਦਾਜ, ਮੰਗਣਾ ਹੀ ਪਾਪ ਹੈ। ਜਿਹੜਾ ਕੋਈ ਦਿੰਦਾ ਦੇ ਦੇਵੇ, ਜਦ ਅਗਲਾ ਦਊਗਾ ਫਿਰ ਅਗਲੀ ਵੀ ਟਿਕੀ ਰਹਿੰਦੀ ਹੈ। ਪਤਾ ਹੁੰਦਾ ਵੀ ਜਿਵੇਂ ਚਾਰ ਟਰਾਲੀਆਂ ਭਰ ਕੇ ਆਈਆਂ ਫਿਰ ਜਾਣਗੀਆਂ ਵੀ। ਹੁਣ ਜਿਹੜੀ ਚਾਰ ਕੱਪੜੇ ਟਰੰਕ 'ਚ ਪਾ ਕੇ ਲਿਆਈ ਹੈ, ਉਹ ਜਾਂਦੇ ਵੀ ਨਹੀਂ ਦਿਖਣੇ ਕਿਸੇ ਨੂੰ, ਗੱਡੀ 'ਚ ਧਰ ਲੈਣੇ। ਜਿਹਦਾ ਖਰਚਾ ਹੋਇਆ ਹੁੰਦਾ ਬਾਈ, ਜਿਹੜੇ ਪਿਓ ਦਾ ਖਰਚਾ ਹੋਇਆ ਹੁੰਦਾ, ਉਹ ਮਾਂ ਪਿਓ ਧੀ ਨੂੰ ਸਮਝਾਉਂਦਾ ਵੀ ਹੈ। ਮੈਂ ਫੇਰ ਕਹਿੰਦੀ ਹਾਂ, ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਬਹੁਤ ਸੂਝਵਾਨ ਕੁੜੀਆਂ ਨੇ, ਅਗਲੀਆਂ ਕਦਰ ਕਰਦੀਆਂ ਸਹੁਰਿਆਂ ਦੀ ਵੀ ਹਾਂ ਮੈਨੂੰ ਦੋ ਕੱਪੜਿਆਂ 'ਚ ਵਿਆਹ ਕੇ ਲਿਆਏ ਨੇ, ਬਹੁਤ ਕਦਰ ਕਰਦੀਆਂ ਨੇ ਕੁੜੀਆਂ। ਪਰ ਬਹੁਤੀਆਂ ਆਈਆਂ ਜੀਆਂ ਵੀ ਆ ਜਿਹੜੀਆਂ ਆਉਂਦੀਆਂ ਦੋ ਕੱਪੜਿਆਂ 'ਚ ਐ, ਜਾਂਦੀਆਂ ਲੱਖਾਂ ਲੈ ਕੇ ਐ ਮੁੰਡੇ ਵਾਲਿਆਂ ਤੋਂ। ਉਹ ਕਹਿੰਦੀ ਵੀ ਇਹ ਦੇਖ ਲੈ ਭੈਣੇ, ਸਾਡਾ ਨਾਸੀ ਧੂੰਆਂ ਲਿਆਤਾ। ਕੁੜੀ ਕੋਰਟ ਕਚਹਿਰੀਆਂ 'ਚ ਵੀ ਫਾੜ ਫਾੜ ਬੋਲੇ, ਇਹਨਾਂ ਨੇ ਇੰਨਾ ਅੱਤਿਆਚਾਰ ਕੀਤਾ ਮੇਰੇ ਤੇ, ਇਹ ਦਾਜ ਦੀ ਡਿਮਾਂਡ ਕਰਦੇ ਆ, ਰੋਜ਼ ਦਾਜ ਪਿੱਛੇ ਮੈਨੂੰ ਕੁੱਟਦੇ ਮਾਰਦੇ, ਤੇ ਮੈਂ ਤਾਂ ਕਦਮ ਚੱਕਿਆ। ਕਹਿੰਦੀ ਭੈਣੇ ਵੀਹ ਪੱਚੀ ਲੱਖ ਦੇ ਕੇ ਕਹਿੰਦੀ ਅਸੀਂ ਖਹਿੜਾ ਛਡਾਇਆ, ਖਹਿੜਾ ਛਡਾਇਆ। ਕਹਿੰਦੀ ਮੁੰਡਾ ਕਹੇ ਮੈਂ ਮਰਦਾ। ਕਹਿੰਦੀ ਅਸੀਂ ਕਿਹਾ ਪੁੱਤ ਜੇ ਤੂੰ ਮਰ ਗਿਆ ਸਾਡੀ ਤਾਂ ਜਮਾਂ ਹੀ ਪੱਟੀ ਮੇਸ ਹੋ ਜੂ, ਇਹਦੇ ਨਾਲੋਂ ਇਹਨੂੰ ਦੇ ਕੇ ਹੀ ਤੋਰ ਦੋ। ਕਹਿੰਦੀ ਸਾਡੇ ਨਾਲ ਭੈਣ ਮੇਰੀ ਹੈ, ਕਹਿੰਦੀ ਸਰਾਸਰ ਧੱਕਾ ਹੋਇਆ, ਸਰਾਸਰ ਧੱਕਾ ਹੋਇਆ।
ਜਿਹੜੀ ਦੋ ਕੱਪੜਿਆਂ 'ਚ ਤਰਸ ਖਾ ਕੇ ਵਿਆਹ ਕੇ ਲਿਆਂਦੀ ਤੀ, ਕਹਿੰਦੀ ਵੀਹ ਪੱਚੀ ਲੱਖ ਦੇ ਕੇ ਤੋਰੀ ਹੈ। ਦੇਖੋ ਤੁਸੀਂ, ਤਾਂ ਹੀ ਲੋਕ ਉਹ ਕਹਿੰਦੇ ਹੁੰਦੇ ਨੇ ਨਾ ਬਈ ਭਲੇ ਦਾ ਵੀ ਟਾਈਮ ਨਹੀਂ, ਇਹ ਭਲਾ ਵੀ ਕਿਤੇ ਕਿਤੇ ਫਿੱਟ ਆਉਂਦਾ। ਨਹੀਂ, ਭਲੇ ਦੇ ਵੀ ਸਾਨੂੰ ਲੈਣੇ ਦੇ ਦੇਣੇ ਪੜ ਜਾਂਦੇ ਨੇ। ਬਹੁਤ ਕੁੜੀਆਂ ਆਈਆਂ ਜੀਆਂ ਦੇਖੀਆਂ ਜਿਹੜੀਆਂ ਕਹਿੰਦੇ ਹੁੰਦੇ ਨੇ ਵੀ ਗਰੀਬ ਘਰਾਂ 'ਚੋਂ ਉੱਠ ਕੇ, ਮੈਂ ਧੀ ਦੇ ਪਿਓ ਦੀ ਗੱਲ ਨਹੀਂ ਕਰਦੀ ਹੈਗੀ, ਧੀ ਦਾ ਪਿਓ ਕਦੇ ਗਰੀਬ ਨਹੀਂ ਹੁੰਦਾ, ਨਹੀਂ ਗਰੀਬ ਹੁੰਦਾ, ਪਰ ਕੁੜੀਆਂ ਨੂੰ ਵੀ ਫੰਗ ਲੱਗੇ ਹੋਏ ਨੇ। ਜਿਨ੍ਹਾਂ ਨੂੰ ਪੇਕੇ ਘਰ ਸੌ ਰੁਪਈਏ ਵਾਲਾ ਸੂਟ ਸਰਦਾ ਨਾ, ਸਹੁਰੀਂ ਆ ਕੇ ਬ੍ਰਾਂਡਾਂ ਦਾ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਬ੍ਰਾਂਡ ਕਿਹਨੂੰ ਕਹਿੰਦੇ ਨੇ, ਸਾਰੀ ਸੁਰਤ ਹੁੰਦੀ ਆ ਉਹਨਾਂ ਨੂੰ, ਪਰ ਫੇਰ ਟੱਬਰ ਨੂੰ ਉਂਗਲਾਂ ਤੇ ਨਚਾਉਣਗੀਆਂ। ਤਾਂ ਹੀ ਕਹਿੰਦੇ ਆ ਵੀ ਰਿਸ਼ਤਾ ਤਾਂ ਬਰਾਬਰ ਦੇ ਘਰ 'ਚ ਕਰੇ, ਠੀਕ ਹੈ। ਇੱਕ ਤਾਂ ਅਗਲੀ ਰੱਜੀ ਰੂਹ ਵਾਲੀ ਹੁੰਦੀ ਹੈ, ਉਹਨੂੰ ਨਹੀਂ ਹੁੰਦਾ ਨੂਣ ਨਾਲ ਦੇ ਦਿਓ, ਮੀਟ ਨਾਲ ਦੇ ਦਿਓ। ਫਿਰ ਇੱਕਣ ਅਗਲੀ ਭੁੱਖੇ ਘਰ 'ਚੋਂ ਆ ਕੇ ਫਿਰ ਇੱਕਣ ਉਂਗਲਾਂ ਤੇ ਨਚਾਉਂਦੀ ਹੈ। ਇਹ ਬਹੁਤ ਚੱਲਿਆ ਹੋਇਆ ਸਮਾਜ 'ਚ, ਮੁੰਡਿਆਂ ਵਾਲੇ ਪੈਸਾ ਦੇ ਕੇ ਖਹਿੜਾ ਛਡਾਉਂਦੇ ਨੇ ਆਪਣਾ। ਉਹ ਅਗਲੇ ਨੇ ਤਾਂ ਆਪਣਾ ਪੁੱਤ ਗਾਹਾਂ ਵੀ ਵਿਆਹੁਣਾ ਹੈ, ਅੱਖੀਂ ਦੇਖੀਆਂ ਹੋਈਆਂ ਗੱਲਾਂ ਇਹ। ਆਹ ਤਾਂ ਮੈਂ ਭੈਣ ਦੀ ਸਟੋਰੀ ਤੁਹਾਨੂੰ ਸੁਣਾਤੀ। ਕੋਈ ਕਿਧਰੇ ਨੂੰ ਕਹਿੰਦੇ ਆ ਪੈਸਾ ਬਟੋਰਦਾ, ਕੋਈ ਕਿਧਰੇ ਨੂੰ ਪੈਸਾ ਬਟੋਰਦਾ, ਦੁਨੀਆ ਨੇ ਦੁਨੀਆ ਦੋ ਨੰਬਰੀ ਓ ਬਣਦੀ ਜਾਂਦੀ ਹੈ ਬਸ। ਇਹ ਬੜਾ ਭੈੜਾ ਕਲੰਕ ਹੈ ਇਹ। ਧੀ ਭੈਣ ਇਹ ਨਹੀਂ ਸੋਚਦੀ ਬਈ ਜੇ ਮੈਂ ਇੱਥੋਂ ਵੀਹ ਪੱਚੀ ਲੱਖ ਲੈ ਕੇ ਚਲੇ ਜਾਊਂ, ਮੈਂ ਗਾਹਾਂ ਵੀ ਕਿਤੇ ਬਸਣਾ, ਬਾਪ ਦੇ ਗੋਡੇ ਕੋਲ ਤਾਂ ਵੀਹ ਪੱਚੀ ਲੱਖ ਲੈ ਕੇ ਬੈਠਣ ਨਹੀਂ ਲੱਗੀ, ਠੀਕ ਹੈ। ਇਹ ਸਰਾਸਰ ਕੁੜੀ ਦੇ ਮਾਪਿਆਂ ਦੀ ਗਲਤੀ ਹੈ। ਧੀਆਂ ਭੈਣਾਂ ਨੂੰ ਸਮਝਾ ਕੇ ਰੱਖਣਾ ਚਾਹੀਦਾ। ਜੇ ਧੀ ਭੈਣ ਕਿਤੇ ਗਲਤੀ ਕਰਦੀ ਹੈ ਨਿਆਣੀ ਮੱਤ 'ਚ, ਉਹਨੂੰ ਮਾੜਾ ਮੋਟਾ ਉਹਦੀ ਝਾੜ ਪੱਤ ਕਰੋ, ਉਹਨੂੰ ਸਮਝਾਓ ਵੀ ਪੁੱਤ ਤੇਰੇ ਕਰਮ ਚੰਗੇ ਆ, ਤੂੰ ਐਡੇ ਘਰ 'ਚ ਚਲੇ ਗਈ, ਅਗਲਾ ਦੋ ਕੱਪੜਿਆਂ 'ਚ ਤੈਨੂੰ ਲੈ ਕੇ ਗਿਆ, ਉੱਥੇ ਸਤਿਕਾਰ ਕਰ ਸਭ ਦਾ, ਮਾਣ ਖੱਟ ਉੱਥੇ ਜਾ ਕੇ, ਆਹ ਜਲੂਸ ਨਾ ਦਿਖਾ, ਸਾਡਾ ਜਲੂਸ ਨਾ ਕੱਢ, ਸਾਤੇ ਨਹੀਂ ਕਿਤੇ ਹੋਰ ਤੋਰ ਹੋਣੀ, ਇਹ ਤਾਂ ਤੇਰੇ ਕਰਮ ਤੇ ਜਿਹੜੇ ਤੈਨੂੰ ਅਗਲਾ ਐਡਾ ਘਰ ਵਿਆਹ ਲੈ ਗਿਆ ਤੈਨੂੰ। ਇਹਨਾਂ ਕੰਮਾਂ 'ਚ ਕੁੜੀ ਦੇ ਪੇਕਿਆਂ ਦੀ ਸਹਿਮਤੀ ਹੁੰਦੀ ਹੈ ਪੂਰੀ ਪੂਰੀ। ਅਗਲੇ ਨੂੰ ਆਏਂ ਆ ਵੀ ਚੱਲ ਦੋ ਕੱਪੜਿਆਂ 'ਚ ਤੋਰੀ ਤੀ, ਵੀਹ ਪੱਚੀ ਲੱਖ ਲੈ ਕੇ ਆਉਂਦੀ ਹੈ, ਸਾਨੂੰ ਹੋਰ ਕੀ ਚਾਹੀਦਾ, ਉਹਨਾਂ ਨੇ ਵੀਹ ਪੱਚੀ ਲੱਖ ਕਦ ਦੇਖਣਾ ਹੈ। ਸੋਈ ਗੱਲਾਂ ਨੇ ਬਾਈ, ਰਿਸ਼ਤੇ ਐਨ ਅਗਲੇ ਦੇ ਪੋਤੜਿਆਂ ਤੱਕ ਫੋਲ ਕੇ ਰਿਸ਼ਤਾ ਤਾਂ ਕਰਿਆ ਕਰੋ। ਝੱਟ ਮੰਗਣੀ ਪੱਟ ਵਿਆਹ ਕਰਿਆ ਹੋਇਆ ਹਮੇਸ਼ਾ ਨੁਕਸਾਨਦੇਹ ਉਹ ਹੈ। ਤਰਸ ਦੇ ਆਧਾਰ ਤੇ ਰਿਸ਼ਤਾ ਨਾ ਕਰਿਆ ਕਰੋ ਕਿਸੇ ਦੇ, ਭਾਵੇਂ ਕੋਈ ਸਕਾ ਭੈਣ ਭਾਈ ਰਿਸ਼ਤਾ ਕਰਾਉਂਦਾ ਉਹਦੇ ਤੋਂ ਵੀ ਤੁਹਾਨੂੰ ਭਰੋਸਾ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜ਼ਿੰਦਗੀ ਸਾਡੇ ਧੀ ਪੁੱਤ ਦੀ ਹੈ, ਅਗਲੀ ਨੇ ਵਿਆਹ ਕੇ ਸਾਡੇ ਘਰ ਆਉਣਾ ਹੈ, ਸਾਡਾ ਫਰਜ਼ ਹੈ। ਸਾਡਾ ਭੈਣ ਭਾਈ ਕੋਈ ਦੱਸ ਪਾਉਂਦਾ ਨਾ, ਠੀਕ ਹੈ, ਸਾਡਾ ਫਰਜ਼ ਹੈ ਉਹਦੇ ਦਾਦਕੇ ਨਾਨਕੇ ਸਾਰਾ ਕੁਛ, ਭਾਵੇਂ ਮੁੰਡੇ ਦਾ ਰਿਸ਼ਤਾ ਕਰਨਾ ਭਾਵੇਂ ਕੁੜੀ ਦਾ ਰਿਸ਼ਤਾ ਕਰਨਾ ਹੈ, ਦਾਦਕੇ ਨਾਨਕੇ ਸਾਰਾ ਪਤਾ ਕਰਿਆ ਕਰੋ, ਠੀਕ ਹੈ। ਪਿੰਡ ਚੋਂ ਪਤਾ ਕਰਿਆ ਕਰੋ ਕਿੱਦਾਂ ਦਾ ਧੀ ਪੁੱਤ ਹੈ।
ਫੇਰ ਰਿਸ਼ਤਾ ਕਰਿਆ ਕਰੋ। ਬਾਹਰਲੇ ਕੀ ਕਰਦੇ ਨੇ, ਜਿਹੜੇ ਪ੍ਰਦੇਸਾਂ ਤੋਂ ਆ ਕੇ ਵਿਆਹ ਕਰਾਉਂਦੇ ਨੇ, ਦਸ ਦਿਨ ਵਿੱਚ ਕਈ ਵਾਰ ਰੱਸਾ ਲਪੇਟ ਦਿੰਦੇ ਨੇ, ਕਈ ਵਾਰ ਦੋ ਦੋ ਚਾਰ ਚਾਰ ਦਿਨਾਂ 'ਚ ਵੀ ਰੱਸਾ ਲਪੇਟਦੇ ਦੇਖੇ ਆ। ਕੁਦਰਤੀ ਰਿਸ਼ਤਾ ਸਹੀ ਨਿਕਲ ਜਾਂਦਾ, ਨਹੀਂ ਰਿਸ਼ਤੇ ਬਹੁਤ ਐਦਾਂ ਟੁੱਟਦੇ ਹੀ ਦੇਖੇ ਨੇ। ਠੀਕ ਹੈ, ਉਹ ਪਹਿਲੀਆਂ 'ਚ ਤਾਂ ਹੀ ਉਹ ਕਹਿੰਦੇ ਹੁੰਦੇ ਤੇ ਰਿਸ਼ਤੇ ਨਿਭਦੇ ਤੇ ਅਗਲੇ ਦੋ ਦੋ ਤਿੰਨ ਤਿੰਨ ਸਾਲ ਮੰਗ ਕੇ ਰੱਖਦੇ ਤੇ ਸਾਨੂੰ ਜਾਨੂੰ ਪਤਾ ਲੱਗ ਜਾਂਦਾ ਤਾਂ ਕੁੜੀ ਵਾਲਿਆਂ ਨੂੰ ਮੁੰਡਿਆਂ ਦਾ ਭੇਤ ਆ ਜਾਂਦਾ ਤਾਂ ਮੁੰਡੇ ਵਾਲਿਆਂ ਨੂੰ ਕੁੜੀ ਵਾਲਿਆਂ ਦਾ ਭੇਤ ਆ ਜਾਂਦਾ ਤਾਂ, ਕਿਉਂ ਚੱਲਦੀਆਂ ਗੱਲਾਂ 'ਚ ਗੱਲਾਂ ਛਿੜ ਜਾਂਦੀਆਂ ਨੇ, ਕੋਈ ਆਪਾਂ ਨੂੰ ਬੰਨੇ ਚੰਨੇ ਦੇ ਮਿਲਦੇ ਰਹਿੰਦੇ ਨੇ। ਹੁਣ ਆ ਝੱਟ ਮੰਗਣੀ ਪੱਟ ਵਿਆਹ, ਬਸ ਫਿਰ ਸਾਨੂੰ ਘਰ 'ਚ ਧਮਾਕੇ ਹੋਇਆਂ ਦਾ ਹੀ ਪਤਾ ਲੱਗਦਾ ਵੀ ਸਾਨੂੰ ਇੱਦਾਂ ਦਾ ਜਵਾਈ ਮਿਲ ਗਿਆ ਮਾੜਾ, ਸਾਨੂੰ ਇੱਦਾਂ ਦੀ ਕੁੜੀ ਮਿਲ ਗਈ ਮਾੜੀ। ਫਿਰ ਇਹ ਆ ਫਿਰ ਰਿਸ਼ਤਾ ਟੁੱਟੂ, ਇਹ ਆ ਫਿਰ ਸਾਰੀ ਉਮਰ ਅੱਧ ਵਿਚਾਲੇ ਲਮਕੂ, ਇਹ ਕੁਛ ਚੱਲੀ ਜਾਂਦਾ। ਬਈ ਆਪਣਾ ਬਹੁਤ ਸੋਚ ਸਮਝ ਕੇ ਧੀਆਂ ਪੁੱਤਾਂ ਦੇ ਰਿਸ਼ਤੇ ਕਰਿਆ ਕਰੋ, ਠੀਕ ਹੈ ਜੀ, ਕਿਉਂਕਿ ਦੁਨੀਆਦਾਰੀ 'ਚ ਚੱਲ ਬਹੁਤ ਕੁਛ ਪਿਆ, ਲੋਕਾਂ ਨੂੰ ਇੱਜ਼ਤ ਦੀ ਪਰਵਾਹ ਨਹੀਂ ਹੈਗੀ, ਲੋਕਾਂ ਨੇ ਖਾਣਾ ਮੁੱਖ ਰੱਖ ਲਿਆ, ਠੀਕ ਹੈ ਜੀ, ਲੋਕਾਂ ਨੇ ਕਲੇਸ਼ ਮੁੱਖ ਰੱਖ ਲਿਆ। ਇਹ ਜਿਹੜਾ ਰਿਸ਼ਤਾ ਹੈ ਇਹ ਦੋ ਤਿੰਨ ਪੁਸ਼ਤਾਂ ਦਾ ਕੰਮ ਹੈ, ਬਹੁਤ ਸੋਚ ਸਮਝ ਕੇ ਠੰਡੇ ਮਤੇ ਨਾਲ, ਉਹੀ ਨਾ ਜਿਹੜਾ ਕੋਈ ਮੂੰਹ ਚੱਕ ਕੇ ਆਇਆ ਵਿਚੋਲਾ ਬਣ ਗਿਆ ਸਾਡੇ ਜਵਾਕ ਦਾ, ਕਹੇ ਤੇ ਅਗਲੇ ਦੇ ਪ੍ਰੈਸ਼ਰ ਜਾਂ ਅਗਲੇ ਨੇ ਪਾਇਆ ਅਸੀਂ ਰਿਸ਼ਤਾ ਕਰ ਲਿਆ, ਨਾ, ਬਹੁਤ ਠੰਡੇ ਮਤੇ ਨਾਲ, ਧੀਰਜ ਸੁਭਾਅ ਨਾਲ ਔਰ ਆਪ ਪੜਤਾਲ ਕਰਿਆ ਕਰੋ। ਭਾਵੇਂ ਧੀ ਤੁਸੀਂ ਦੋ ਕੱਪੜਿਆਂ 'ਚ ਵਿਆਹ ਕੇ ਲਿਆਉਣੀ ਹੈ, ਭਾਵੇਂ ਪੂਰੇ ਠਾਠ ਬਾਠ ਨਾਲ ਵਿਆਹ ਕੇ ਲਿਆਉਣੀ ਹੈ, ਪਰ ਰਿਸ਼ਤੇ ਦਾ ਪਤਾ ਆਪ ਕਰਿਆ ਕਰੋ, ਕਿਸੇ ਦੇ ਭਰੋਸੇ ਨਹੀਂ ਰਹਿਣਾ। ਦੁਨੀਆ ਬਹੁਤ ਝੂਠ ਬੋਲਦੀ ਹੈ, ਸਾਡੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।